ਖੰਨਾ ਦੇ ਸੰਗਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਸਥਿਤ ਸ਼ਿਵਪੂਰੀ ਮੰਦਿਰ 'ਚ ਪਵਿੱਤਰ ਸ਼ਿਵਲਿੰਗ ਨੂੰ ਤੋੜਨ ਦੇ ਨਾਲ ਨਾਲ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਜਿਸ ਕਾਰਨ ਹਿੰਦੂ ਸਮੂਹੰਦ ਵਿੱਚ ਗੁੱਸਾ ਵੀ ਪਾਇਆ ਜਾ ਰਿਹਾ ਹੈ। ਗੋਲਕੰਚ ਸੂਨਾ ਚਾਂਦੀ ਅਤੇ ਨਕਦੀ ਚੋਰੀ ਹੋਣ ਕਾਰਨ ਇਲਾਕਾ ਨਿਵਾਸੀ ਨੇ ਪ੍ਰਸ਼ਾਸਨ ਨੂੰ 5 ਵਜੇ ਤੱਕ ਦਾ ਅਲਟੀਮੇਟਮ ਦਿੰਦਿਆਂ ਸ਼ਹਿਰ ਦੇ ਮੰਦਰਾਂ ਤੇ ਸ਼ਮਸ਼ਾਨ ਘਾਟਾਂ ਨੂੰ ਬੰਦ ਰੱਖਣ ਦਾ ਐਲਾਨ ਕੀਤਾ ਹੈ ਜਦਕਿ ਪੁਲਿਸ ਅਧਿਕਾਰੀ ਚੋਰਾਂ ਨੂੰ ਕਾਬੂ ਕਰਨ ਦਾ ਭਰੋਸਾ ਦੇ ਰਹੇ ਨੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਚੋਰਾਂ ਨੂੰ ਜਲਦ ਹੀ ਫੜਿਆ ਜਾਵੇਗਾ ਪੰਡਿਤ ਰਿਸ਼ੀਦੇਵ ਸ਼ਾਸਤਰੀ ਕਰਮਕਾਂਡ ਦੀ ਬ੍ਰਾਹਮਣ ਸਭਾ ਪ੍ਰਧਾਨ ਕੀ ਕਹਿਣਾ ਚਾਹੁੰਦੇ ਹੋ ਮੈਂ ਇਹੀ ਕਹਿਣਾ ਚਾਹੁੰਦਾ ਹੈ ਇਹ ਜਿਹੜਾ ਘਟਨਾ ਹੋਇਆ ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਕਿਉਂਕਿ ਇਹ ਸਾਡੇ ਪ੍ਰਭੂ ਹੈ ਪਰਮਾਤਮਾ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਉਹਨਾਂ ਦਾ ਜੇ ਨੁਕਸਾਨ ਹੋਇਆ ਇਸ ਕਰਕੇ ਸਾਰੇ ਇਕੱਠੇ ਹੋਏ ਹੈ ਜੇ ਅਮੇਲੇ ਸਾਹਿਬ ਵੀ ਆਏ ਸੀ ਉਹਨਾਂ ਨੇ ਕਿਹਾ ਕਿ ਅਸੀਂ 5 ਵਜੇ ਤੱਕ ਚੋਰ ਫੜ ਕੇ ਦਵਾਂਗੇ ਜੇ ਚੋਰ ਨਹੀਂ ਫੜੇ ਜਾਂਦੇ 5 ਵਜੇ ਤੱਕ ਤਾਂ ਕੱਲ ਨੂੰ ਕੋਈ ਵੀ ਅਸਮਸਾਨ ਘਾਟ ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ ਸਦਾ ਲਈ ਮੰਦਰ ਬੰਦ ਹੋਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ ਕੀ ਕਹਣਾ ਚੱਣੋ ਜਿਹੜਾ ਇਨਸੀਡੈਂਟ ਹੋਇਆ ਪਹਿਲਾ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ ਅਧਰ ਪੜੇ ਲੱਗੀ ਗਿਆ ਹੋਊਗਾ ਕਿਸ਼ਪਰੀ ਮnde ਕੀ ਹੋਇਆ ਜੀ ਇਹ ਹਿੰਦੂਆਂ ਨੇ ਹੀ ਹੋ ਰਿਹਾ ਜੀ ਜੇਕਰ ਹੋਰ ਤਰ੍ਹਾਂ ਦੇ ਹੁੰਦਾ ਇਹ ਹੁਣ ਤਾਂ ਪ੍ਰਸ਼ਾਸਨ ਵੀ ਗਈ ਸਾਰੇ ਗੱਲ ਪ੍ਰਸ਼ਾਸਨ ਭੱਜਾ ਨਟਿਆ ਫਿਰਦਾ ਹੁਣ ਤਾਂ ਚੋਰ ਫਰੇ ਵੀ ਹੁੰਦੇ ਸੀ ਕਿਆ ਪਤਾ ਇਹ ਹਿੰਦੂਆਂ ਦਾ ਪਤਾ ਵਸਮਾਲੇ ਵੀ ਹੀ ਕੰਮ ਹੋਇਆ ਅੱਜ ਖੰਨੇ ਹੋ ਚੁੱਕੇ ਆ ਜੀ ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ ਅੱਜ 5 ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲੇਗਾ ਹੱਥ ਜੋੜ ਕੇ ਬੇਨਤੀ ਕਰਦਾ ਨੂੰ ਕਿ ਬਾਜ਼ਾਰ ਬੰਦ ਹੋਊਗਾ ਜੇ ਹੋ ਸਕੇ ਆ ਅਸੀਂ ਪੰਜਾਬ ਬਾਂਦੀ ਕਾਲ ਵੀ ਦੋਂਗੇ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਇੱਕ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚੋਂ ਦੇਖੋ ਆ ਇਹ ਪ੍ਰਾਚੀਨ ਜਿਹੜਾ ਸ਼ਿਪੂਰੀ ਮਹੱਲੇ ਦੇ ਵਿੱਚ ਸ਼ਿਪੂਰੀ ਸ਼ਿਵਜੀ ਦਾ ਮੰਦਿਰ ਹੈ ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਆ ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਆ ਸ਼ਿਵਜੀ ਦੇ ਸ਼ਿਵਜੀ ਦੇ ਜਿਹੜੇ ਚਾਂਦੀ ਦੇ ਸ਼ਿਵਜੀ ਜਿਹੜੇ ਆਪਣੇ शिवलिंग ਦੇ आले-ਦాలే چاندی ਦਾ ਪੱਤਰ ਸਿਗਾ ਉਹ ਚੋਰੀ ਕੀਤਾ ਹੈ ਮੂਰਤੀਆਂ ਤੋਂ ਚਾਂਦੀ ਦੇ ਮੁਗੜ ਚੋਰੀ ਕੀਤੇ ਨੇ ਤੇ ਕੁਝ ਹੋਰ ਗਹਿਨੇ ਚੋਰੀ ਕੀਤੇ ਨੇ ਅਸੀਂ ਸਾਡੀ ਟੀਮਾਂ ਜਿਹੜੋ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਮੈਂ ਖੁਦ ਵੀ ਆਇਆ ਹਾਂ ਸਾਡੇ ਡੀਐਸਪੀ ਡੀ ਇੰਚਾਰਜ ਸੀਏਏ ਡੀਐਸਪੀ ਖੰਨਾ ਡੀ ਕਨਸਰਨਡ ਏਰੀਆ ਦੇ ਐਸਐਚਓ ਸਿਟੀਵਨ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਟਿੱਕ ਦਿੱਤਾ ਹੈ ਤਾਂ ਨੇ ਸਾਰੇ ਫੋਰੈਂਸਿਕ ਟੀਮ ਵੀ ਮੌਕੇ ਤੇ ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟੈਸਟ ਕਰਾਂਗੇ ਤੇ ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈ ਉਹੋ ਕਿ ਸੇਬਲੇ ਕਿ ਸੇ ਵੀ ਤਰਾਮ ਬਖਸ਼ਿਆ ਨਹੀਂ ਜਾਊਗਾ ਨਾ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ 5 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਦੇ ਦੇਖੋ ਅਸੀਂ ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਔਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਹੈ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜਾਣਾ ਹੈ